ਜਿਵੇਂ ਬੱਚੇ ਆਪਾਂ ਤੁਹਾਨੂੰ ਪਤਾ ਹੀ ਹੈ ਕਿ ਆਪਣੀ ਥਰਡ ਕਲਾਸ ਹੁੰਦੀ ਹੈ ਜੀ ਹਿਸਟਰੀ ਦੀ, ਐਸਐਸਟੀ ਦੀ ਬੱਚੇ। ਉਹਦੇ ਵਿੱਚ ਆਪਾਂ ਕੰਟੀਨਿਊ ਕੀਤਾ ਹੋਇਆ ਬੱਚੇ ਆਪਣੇ ਕੋਲੇ ਦੋ ਪਹਿਲੇ ਹਿੱਸਿਆਂ ਦੇ ਵਿੱਚ ਕਿ ਜੀ ਸਾਡੇ ਕੋਲੇ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ, ਕੀ ਸਾਡੀ ਹਿਸਟਰੀ ਰਹੀ ਹੈ। ਠੀਕ ਹੈ ਜੀ। ਤਾਂ ਬੱਚੇ ਆਪਾਂ ਦੇਖਦੇ ਹਾਂ ਸਭ ਤੋਂ ਪਹਿਲਾਂ ਬੱਚੇ ਆਪਾਂ ਸ਼ੁਰੂ ਕਰਨਾ ਅੱਜ ਦਾ ਚੈਪਟਰ ਹੜੱਪਾ ਸਭਿਅਤਾ। ਬਹੁਤ ਸਾਰੇ ਬੱਚਿਆਂ ਦਾ ਮੈਨੂੰ ਇਹ ਆ ਰਿਹਾ ਸੀ ਕਿ ਮੈਡਮ ਸਾਨੂੰ ਥੋੜ੍ਹਾ ਜਿਹਾ ਇੰਗਲਿਸ਼ 'ਚ ਦਿੱਕਤ ਆ ਰਹੀ ਹੈ, ਤੁਸੀਂ ਪੰਜਾਬੀ 'ਚ ਕਰਵਾ ਦਿਓ, ਤੁਸੀਂ ਪੰਜਾਬੀ 'ਚ ਕਰਵਾ ਦਿਓ। ਤਾਂ ਆਪਾਂ ਪੰਜਾਬੀ ਦੇ ਵਿੱਚ ਅੱਜ ਦੀ ਕਲਾਸ ਲੈ ਰਹੇ ਹਾਂ। ਤਾਂ ਦੱਸਿਓ ਕਿ ਤੁਹਾਨੂੰ ਇੰਗਲਿਸ਼ ਦੀ ਕਲਾਸ ਹੀ ਠੀਕ ਸੀ ਜਾਂ ਫਿਰ ਪੰਜਾਬੀ ਦੇ ਵਿੱਚ ਸੀ। ਠੀਕ ਹੈ ਜੀ। ਹੜੱਪਾ ਸਭਿਅਤਾ ਵਿੱਚ ਤਿੰਨ ਸੌ ਈਸਵੀ ਤਿੰਨ ਸੌ ਈਸਵੀ ਪੂਰਬ ਤੋਂ ਤਿੰਨ ਸੌ ਈਸਵੀ ਪੂਰਬ ਤੋਂ ਬੱਚੇ ਤੁਹਾਡੇ ਕੋਲੇ ਉੱਨੀ ਸੌ ਈਸਾ ਪੂਰਬ ਤੱਕ। ਠੀਕ ਹੈ ਜੀ। ਕੰਟੀਨਿਊ ਕਰਦੇ ਹਾਂ ਜੀ। ਸੱਤ ਲਗਭਗ ਸੱਤ ਹਜ਼ਾਰ ਸਾਲ ਪਹਿਲਾਂ ਭਾਰਤੀ ਉਪ ਮਹਾਦੀਪ ਦੇ ਉੱਤਰ ਪੱਛਮੀ ਵਿੱਚ ਇੱਕ ਮਹਾਨ ਸ਼ਹਿਰੀ ਨਾਗਰਿਕਤਾ ਸਭਿਅਤਾ ਦਾ ਜਨਮ ਹੋਇਆ। ਇਸ ਵਿੱਚ ਲਗਭਗ ਸਿੰਧ ਤੋਂ ਲੈ ਕੇ ਪ੍ਰਾਚੀਨ ਸਰਸਵਤੀ ਤੱਕ ਵਰਤਮਾਨ ਪਾਕਿਸਤਾਨ, ਪੰਜਾਬ, ਹਰਿਆਣਾ, ਰਾਜਸਥਾਨ, ਗੁਜਰਾਤ, ਪੱਛਮੀ ਉੱਤਰੀ ਪ੍ਰਦੇਸ਼ ਦੇ ਕੁਝ ਹਿੱਸੇ ਅਤੇ ਦੱਖਣੀ ਅਫਗਾਨਿਸਤਾਨ ਸ਼ਾਮਲ ਸੀ। ਪੁਆਇੰਟ ਅੰਡਰਲਾਈਨ ਕਰੋ ਬੱਚੇ। ਕਹਿੰਦੇ ਜੀ ਸੱਤ ਹਜ਼ਾਰ ਸਾਲ ਪਹਿਲਾਂ, ਕਿੰਨਾ ਸਾਲ ਪਹਿਲਾਂ ਬੱਚੇ? ਸੱਤ ਹਜ਼ਾਰ ਸਾਲ ਪਹਿਲਾਂ ਜੀ ਭਾਰਤੀ ਉਪ ਮਹਾਦੀਪ ਦੇ ਉੱਤਰ ਪੱਛਮੀ ਭਾਗ ਵਿੱਚ ਇੱਕ ਮਹਾਨ ਸ਼ਹਿਰੀ ਨਾਗਰਿਕ ਸਭਿਅਤਾ ਦਾ ਜਨਮ ਹੋਇਆ। ਉਸ ਮਹਾਨ ਸ਼ਹਿਰੀ ਨਾਗਰਿਕ ਸਭਿਅਤਾ ਦਾ ਨਾਮ ਕੀ ਬੱਚੇ? ਹੜੱਪਾ ਸਭਿਅਤਾ ਜੀ। ਉਹਦੇ ਵਿੱਚ ਲਗਭਗ ਬੱਚੇ ਸਿੰਧ ਤੋਂ ਲੈ ਕੇ ਪ੍ਰਾਚੀਨ ਸਰਸਵਤੀ ਤੱਕ, ਪ੍ਰਾਚੀਨ ਸਰਸਵਤੀ ਤੱਕ ਜਿਹਨੂੰ ਹੁਣ ਆਪਾਂ ਘੱਗਰ ਕਹਿੰਦੇ ਹਾਂ ਬੱਚੇ, ਉੱਥੋਂ ਤੱਕ ਦਾ ਏਰੀਆ ਸ਼ਾਮਿਲ ਸੀ ਜੀ। ਤੇ ਬੱਚੇ ਇਹਦੇ ਵਿੱਚ ਪਾਕਿਸਤਾਨ ਹੋ ਗਿਆ ਜੀ, ਹੁਣ ਜਿਹੜਾ ਆਪਾਂ ਵੰਡਿਆ ਹੋਇਆ ਪੰਜਾਬ ਆਪਣਾ, ਪਾਕਿਸਤਾਨ ਹੋ ਗਿਆ ਜੀ, ਪੰਜਾਬ, ਹਰਿਆਣਾ, ਰਾਜਸਥਾਨ, ਗੁਜਰਾਤ, ਪੱਛਮੀ ਉੱਤਰੀ ਪ੍ਰਦੇਸ਼ ਦੇ ਕੁਝ ਹਿੱਸੇ ਅਤੇ ਦੱਖਣੀ ਅਫਗਾਨਿਸਤਾਨ ਸ਼ਾਮਲ ਸੀ। ਵੀ ਜਦੋਂ ਹੜੱਪਾ ਸਭਿਅਤਾ ਦੀ ਬੱਚੇ ਤਾਂ ਉਹਦੇ ਵਿੱਚ ਇੰਨਾ ਹਿੱਸਾ ਸ਼ਾਮਿਲ ਸੀ ਜੀ। ਖੇਤਰ ਪੱਖੋਂ ਇਹ ਸਭ ਸਾਰੀਆਂ ਪ੍ਰਾਚੀਨ ਸਭਿਅਤਾ ਨਾਲੋਂ ਵਿਸ਼ਾਲ ਸੀ। ਤਾਂ ਇੱਕ ਪੁਆਇੰਟ ਤੁਹਾਨੂੰ ਹੋਰ ਕੀ ਮਿਲ ਗਿਆ ਜੀ, ਪ੍ਰਾਚੀਨ ਸਭਿਅਤਾ ਦੇ ਵਿੱਚੋਂ ਸਭ ਨਾਲੋਂ ਵਿਸ਼ਾਲ ਕੀ ਸੀ ਤੁਹਾਡੇ ਕੋਲੇ? ਹੜੱਪਾ ਸਭਿਅਤਾ ਸੀ ਜੀ। ਇਹ ਕਿਹੜੀ ਸਭਿਅਤਾ ਦੇ ਬੱਚੇ ਵੀਹ ਸਾਲ ਅੱਗੇ ਵੱਡੀ ਸੀ ਜੀ, ਵੀਹ ਗੁਣਾ ਵੱਡੀ ਸੀ ਬੱਚੇ ਮਿਸਰ ਦੀ ਸਭਿਅਤਾ ਨਾਲ। ਠੀਕ ਹੈ ਜੀ। ਮੁੱਢਲੀਆਂ ਸਭ ਤਾਂ ਬੱਚੇ ਕਹਿੰਦੇ ਸੰਸਾਰ ਦੀਆਂ ਮੁੱਢਲੀਆਂ ਸਭਿਅਤਾਵਾਂ ਨਦੀਆਂ ਦੇ ਕੰਢੇ ਪ੍ਰਫੁੱਲਤ ਹੋਈਆਂ। ਜੇ ਮੈਂ ਤੁਹਾਨੂੰ ਕਹਾਂ ਬੱਚੇ ਤੁਸੀਂ ਐਵੇਂ ਕਰੋ, ਤੁਸੀਂ ਕਿਸੇ ਇਹੋ ਜਿਹੀ ਥਾਂ 'ਤੇ ਜਾਓ ਜਿੱਥੇ ਤੁਹਾਨੂੰ ਰਹਿਣਾ ਪਸੰਦ ਹੋਵੇ, ਤੁਸੀਂ ਕਹੋਗੇ ਮੈਡਮ ਉੱਥੇ ਖਾਣ ਪੀਣ ਨੂੰ ਹੋਵੇ ਜੇ ਅਸੀਂ ਰਹਿ ਲਾਂਗੇ, ਸਾਡੇ ਮਿੱਤਰ ਪਿਆਰੇ ਹੋਣ ਅਸੀਂ ਰਹਿ ਲਾਂਗੇ। ਤਾਂ ਬੱਚੇ ਮੋਸਟਲੀ ਜਿਹੜੀਆਂ ਸੰਸਾਰ ਦੀਆਂ ਸ਼ੁਰੂਆਤ ਦੀਆਂ ਸਭਿਅਤਾਵਾਂ ਤੀ ਉਹ ਨਦੀਆਂ ਦੇ ਕੰਢਿਆਂ 'ਤੇ ਪ੍ਰਫੁੱਲਤ ਹੋਈਆਂ। ਨਦੀਆਂ ਦੇ ਕੰਢਿਆਂ 'ਤੇ ਕਿਉਂ ਬੱਚੇ? ਕਿਉਂਕਿ ਇਹਨਾਂ ਨਦੀਆਂ ਦੇ ਵਿਚਾਲੇ ਦੇ ਜਿਹੜੇ ਰਾਸਤੇ ਸੀ, ਘਾਟੀਆਂ ਤੀ, ਵੈਲੀਜ਼ ਬੋਲਦੇ ਨੇ ਬੱਚੇ ਉਹਨਾਂ ਨੂੰ ਇੰਗਲਿਸ਼ ਦੇ ਵਿੱਚ, ਉਹ ਬਹੁਤ ਜ਼ਿਆਦਾ ਉਪਜਾਊ ਸੀ ਜੀ, ਉਹ ਬਹੁਤ ਜ਼ਿਆਦਾ ਕੀ ਤੀ, ਫਰਟਾਈਲ ਤੀ ਜੀ।
ਠੀਕ ਹੈ ਜੀ। ਤਾਂ ਮਤਲਬ ਉਹਨਾਂ ਘਾਟੀਆਂ ਦੇ ਨੇੜੇ ਤੋਂ ਘਾਟੀਆਂ ਦੇ ਨੇੜੇ ਰਹਿਣ ਵਾਲੇ ਲੋਕ ਨਦੀਆਂ ਤੋਂ ਪਾਣੀ ਕਰਦੇ ਲੈਂਦੇ ਸੀ ਜੀ। ਉਹਨਾਂ ਪਾਣੀ ਦੇ ਨਾਲ ਉਹਨਾਂ ਦੀ ਜ਼ਿੰਦਗੀ ਦੀਆਂ ਮੁੱਢਲੀਆਂ ਲੋੜਾਂ ਪੂਰੀਆਂ ਹੁੰਦੀਆਂ ਸੀ ਜੀ। ਠੀਕ ਹੈ ਜੀ। ਮਨੁੱਖ ਆਜ਼ਾਦੀ ਨਾਲ ਘੁੰਮ ਫਿਰ ਸਕਦੇ ਸਨ ਜੀ। ਮੁੱਢਲੀਆਂ ਸੱਭਿਅਤਾਵਾਂ ਦੇ ਮੇਨ ਚਾਰ ਤੁਹਾਡੇ ਕੋਲੇ ਕੇਂਦਰ ਕਿਹੜੇ ਸੀ ਬੱਚੇ? ਨੀਲ ਨਦੀ ਦੀ ਘਾਟੀ ਦੇ ਨੇੜੇ ਕਿਹੜੀ ਸੱਭਿਅਤਾ ਪ੍ਰਫੁੱਲਤ ਹੋਈ ਬੱਚੇ? ਮਿਸਰ ਦੀ। ਦਜਲਾ ਅਤੇ ਫਰਾਤ ਨਦੀਆਂ ਦੀ ਘਾਟੀ ਦੇ ਨੇੜੇ ਮੈਸੋਪੋਟਾਮੀਆ ਦੀ। ਸਿੰਧ ਨਦੀ ਦੀ ਘਾਟੀ ਦੇ ਨੇੜੇ ਬੱਚੇ ਸਿੰਧ ਘਾਟੀ। ਹਵਾਂਗ ਹੋ, ਯੰਗਸੀ, ਕਿਆਂਗ ਨਦੀਆਂ ਦੇ ਕਿਹੜੀ ਬੱਚੇ? ਚੀਨ ਦੀ। ਹੁਣ ਤੁਹਾਡੇ ਕੋਲੇ ਕਾਫੀ ਲੋਕਾਂ ਨੂੰ ਲੱਗ ਰਿਹਾ ਹੋਊਗਾ ਨਾ, ਕਾਫੀ ਬੱਚਿਆਂ ਨੂੰ ਇਹ ਲੱਗਦਾ ਹੋਊ ਕਿ ਮੈਡਮ ਇਹ ਤਾਂ ਅਸੀਂ ਹੈ ਜੀ, ਇਹ ਤਾਂ ਸਾਡੇ ਕੋਲੇ ਸਰਕਾਰੀ ਸਕੂਲ ਵਾਲੀ ਕਿਤਾਬਾਂ 'ਚ ਹੈ। ਬੱਚੇ, ਉਦੋਂ ਜਦੋਂ ਤੁਸੀਂ ਪੜ੍ਹਦੇ ਹੋ ਤਾਂ ਆਪਣਾ ਮਾਈਂਡ ਇੰਨਾ ਜ਼ਿਆਦਾ ਸ਼ਾਰਪ ਨਹੀਂ ਹੁੰਦਾ, ਉਦੋਂ ਆਪਾਂ ਛੋਟੇ ਹੁੰਦੇ ਹਾਂ, ਤੇ ਜਦੋਂ ਆਪਾਂ ਪੇਪਰਾਂ ਦੀ ਤਿਆਰੀ ਕਰਨ ਲੱਗਦੇ ਹਾਂ ਉਦੋਂ ਆਪਾਂ ਨੂੰ ਇਹ ਪਤਾ ਲੱਗਦਾ ਵੀ ਇਹ ਚੀਜ਼ਾਂ ਵੀ ਜ਼ਰੂਰੀ ਸੀਗੀਆਂ। ਠੀਕ ਹੈ ਜੀ। ਤਾਂ ਇਹ ਪੁਆਇੰਟ ਬੱਚੇ ਤੁਸੀਂ ਆਪਣੀ ਨੋਟਬੁੱਕ ਦੇ ਉੱਤੇ ਨੋਟ ਡਾਊਨ ਕਰ ਲਿਓ ਕਿ ਨੀਲ ਨਦੀ ਦੀ ਘਾਟੀ ਦੇ ਨੇੜੇ ਮਿਸਰ ਦੀ ਜਿਹੜੀ ਸੱਭਿਅਤਾ ਉਹ ਪ੍ਰਫੁੱਲਤ ਹੋਈ ਸੀ, ਦਜਲਾ ਅਤੇ ਫਰਾਤ ਫਰਾਤ ਨਦੀਆਂ ਦੇ ਨੇੜੇ ਮੈਸੋਪੋਟਾਮੀਆ ਦੀ, ਸਿੰਧ ਨਦੀ ਦੀ ਘਾਟੀ ਦੇ ਨੇੜੇ ਸਿੰਧ ਘਾਟੀ ਦੀ ਸੱਭਿਅਤਾ ਪ੍ਰਫੁੱਲਤ ਹੋਈ ਸੀ, ਹਵਾਂਗ ਹੋ ਅਤੇ ਯੰਗਸੀ ਕਿਆਂਗ ਨਦੀਆਂ ਦੀ ਘਾਟੀ ਦੇ ਨੇੜੇ ਚੀਨ ਦੀ। ਜਿਹੜੇ ਤੁਹਾਡੇ ਕੋਲੇ ਪਟਵਾਰੀ ਜਾਂ ਫਿਰ ਲੇਬਰ ਇੰਸਪੈਕਟਰ ਵਗੈਰਾ ਹੁੰਦੇ, ਉਹਨਾਂ ਵਿੱਚ ਇਹ ਪੁੱਛਿਆ ਜਾਂਦਾ ਹੈ। ਠੀਕ ਹੈ ਜੀ। ਕਹਿੰਦੇ ਜੀ ਇਹ ਸੱਭਿਅਤਾ ਜਿਹੜੀ ਤੁਹਾਡੇ ਕੋਲ ਹੜੱਪਾ ਹੜੱਪਾ ਸੱਭਿਅਤਾ ਬੱਚੇ, ਇਹਨੂੰ ਕਿਹੜੇ ਕਿਹੜੇ ਨਾਮ ਦਿੱਤੇ ਜਾਂਦੇ ਨੇ ਜੀ? ਸਿੰਧ ਘਾਟੀ ਸੱਭਿਅਤਾ, ਸਿੰਧ ਸਰਸਵਤੀ ਸੱਭਿਅਤਾ, ਹੜੱਪਾ ਸੱਭਿਅਤਾ ਜੀ। ਲਗਭਗ ਤਿੰਨ ਹਜ਼ਾਰ ਸਾਲ ਪਹਿਲਾਂ ਇਹਦੀ ਉੱਨਤੀ ਕੀਤੀ ਬੱਚੇ ਸਿਖਰ ਤੇ ਸੀਗੀ। ਠੀਕ ਹੈ ਜੀ। ਤੇ ਭਈ ਇਹਨੂੰ ਲਾਈਕ ਵੀ ਕਰ ਦਿਆ ਕਰੋ, ਤੁਹਾਡੇ ਕੋਲ ਵਾਸਤੇ ਹੀ ਲਾਈਕ ਦਾ ਬਟਨ ਬਣਿਆ ਹੋਇਆ। ਠੀਕ ਹੈ ਜੀ। ਜੇ ਤੁਹਾਨੂੰ ਲੱਗਦਾ ਕਿ ਕੋਈ ਮੋਡੀਫਿਕੇਸ਼ਨ ਚਾਹੀਦੀ ਹੈ, ਤੁਸੀਂ ਕਮੈਂਟ ਕਰ ਦਿਆ ਕਰੋ। ਠੀਕ ਹੈ ਜੀ। ਲਗਭਗ ਇੱਕ ਹਜ਼ਾਰ ਸਾਲ ਤੱਕ ਇਸ ਸੱਭਿਅਤਾ ਦਾ ਵਿਕਾਸ ਹੁੰਦਾ ਰਿਹਾ। ਤਿੰਨ ਹਜ਼ਾਰ ਈਸਵੀ ਪੂਰਵ ਇਹ ਸੱਭਿਅਤਾ ਵਿੱਚ ਸਿਖਰ ਤੇ ਸੀਗੀ। ਠੀਕ ਹੈ ਜੀ। ਇੱਕ ਹਜ਼ਾਰ ਸਾਲ ਤੱਕ ਇਹਦਾ ਕੀ ਹੋਇਆ ਬੱਚੇ? ਵਿਕਾਸ ਹੁੰਦਾ ਰਿਹਾ। ਠੀਕ ਹੈ ਜੀ। ਉੱਨੀ ਸੌ ਈਸਵੀ ਪੂਰਵ ਦੇ ਵਿੱਚ ਸਰਸਵਤੀ ਦੇ ਨੂੰ ਸੁੱਕ ਜਾਣ ਨਾਲ, ਠੀਕ ਹੈ ਜੀ, ਤੇ ਕਈ ਹੋਰ ਕਾਰਨਾਂ ਕਰਕੇ ਇਸ ਸੱਭਿਅਤਾ ਦਾ ਪਤਨ ਹੋ ਗਿਆ। ਕੁਐਸਚਨ ਆਉਂਦਾ ਹੁੰਦਾ ਜੀ, ਹੜੱਪਾ ਸੱਭਿਅਤਾ ਦੇ ਨਾਮ ਕੀ ਨੇ? ਸਿੰਧ ਘਾਟੀ ਸੱਭਿਅਤਾ, ਸਿੰਧੂ ਸਿੰਧ ਸਰਸਵਤੀ ਸੱਭਿਅਤਾ ਜਾਂ ਹੜੱਪਾ ਸੱਭਿਅਤਾ ਜੀ। ਇਹ ਬੱਚੇ ਦਾ ਉੱਨਤੀ ਦਾ ਸਿਖਰ ਦਾ ਟਾਈਮ ਕਿਹੜਾ ਸੀ ਜੀ? ਤਿੰਨ ਹਜ਼ਾਰ ਸਾਲ ਤੱਕ ਦੀ। ਠੀਕ ਹੈ, ਤਿੰਨ ਹਜ਼ਾਰ ਈਸਵੀ ਪੂਰਵ ਤੱਕ ਦੀ। ਇਹ ਬੱਚੇ ਸੱਭਿਅਤਾ ਦਾ ਵਿਕਾਸ ਕਦੋਂ ਹੋਇਆ, ਲਗ ਕਿੰਨਾ ਟਾਈਮ ਹੁੰਦਾ ਰਿਹਾ? ਹਜ਼ਾਰ ਸਾਲ ਤੱਕ ਜੀ। ਤੇ ਬੱਚੇ ਇਹ ਖਤਮ ਕਦੋਂ ਹੋਈ? ਉੱਨੀ ਸੌ ਈਸਵੀ ਪੂਰਵ ਦੇ ਲਗਭਗ, ਜਦੋਂ ਸਰਸਵਤੀ ਨਦੀ ਸੁ- ਸੁੱਕ ਗਈ ਬੱਚੇ, ਤਾਂ ਕੀ ਹੋਇਆ? ਇੱਥੇ ਜਿਹੜੇ ਲੋਕ ਰਹਿੰਦੇ ਸੀ, ਜਿਹੜੇ ਇੱਥੇ ਲੋਕ ਰਹਿੰਦੇ ਬੱਚੇ, ਉਹ ਕਿੱਥੇ ਜਾਣ ਲੱਗੇ? ਉੱਥੋਂ ਦੇ ਲੋਕ ਉੱਤਰੀ ਭਾਰਤ ਵਿੱਚ ਗੰਗਾ ਨਦੀ ਦੇ ਮੈਦਾਨਾਂ ਵਿੱਚ ਜਾ ਕੇ ਰਹਿਣ ਲੱਗੇ ਜੀ।
ਠੀਕ ਹੈ ਜੀ। ਉਹਦੇ ਤੋਂ ਬਾਅਦ ਬੱਚੇ ਇਹਦੇ ਏਰੀਆ, ਉੱਨੀ ਸੌ ਇੱਕੀ ਬਾਈ ਈਸਵੀ ਵਿੱਚ ਪਾਕਿਸਤਾਨ ਵਿੱਚ ਪੰਜਾਬ ਦੇ ਮਿੰਟਗੁਮਰੀ ਜ਼ਿਲ੍ਹੇ ਦੇ ਹੜੱਪਾ ਨਾਂ ਦੇ ਸਥਾਨ ਤੇ, ਸਿੰਧ ਵਿੱਚ ਲਲਕਾਣਾ ਜ਼ਿਲ੍ਹੇ ਦੇ ਮੋਹਿੰਜੋਦੜੋ ਨਾਂ ਨਾਂ ਦੇ ਸਥਾਨ ਤੇ ਖੋਜ ਕਰਨ ਵਾਲੀ ਸੱਭਿਅਤਾ ਦੀ ਜਾਣਕਾਰੀ ਮਿਲੀ। ਹੜੱਪਾ ਸੱਭਿਅਤਾ ਦੀ ਜਾਣਕਾਰੀ ਕਿਵੇਂ ਮਿਲੀ ਬੱਚੇ? ਮੋਹਿੰਜੋਦੜੋ ਨਾਂ ਦੇ ਸਥਾਨ ਤੇ ਖੋਜ ਕਰਨ ਨਾਲ ਜੀ। ਉਹ ਮੋਹਿੰਜੋਦੜੋ ਨਾਂ ਦਾ ਸਥਾਨ ਕਿੱਥੇ ਹੈ ਬੱਚੇ? ਲਲਕਾਣਾ ਜ਼ਿਲ੍ਹੇ ਵਿੱਚ। ਲਲਕਾਣਾ ਜ਼ਿਲ੍ਹਾ ਹੈਗਾ ਕਿੱਥੇ ਹੈ ਬੱਚੇ? ਸਿੰਧ ਵਿੱਚ। ਠੀਕ ਹੈ ਜੀ। ਤੇ ਬੱਚੇ ਜਾਂ ਕਹਿ ਲਓ ਕਿ ਪਾਕਿਸਤਾਨ ਵਾਲਾ ਜਿਹੜਾ ਆਪਣਾ ਪੰਜਾਬ ਵਾਲਾ ਹਿੱਸਾ ਬੱਚੇ, ਉੱਥੇ। ਠੀਕ ਹੈ ਜੀ। ਬਹੁਤ ਬਾਅਦ ਵਿੱਚ ਬਹੁਤ ਸਾਰੇ ਸਥਾਨਾਂ ਤੋਂ, ਜਿਵੇਂ ਕਿ ਚੁਹੰਦੜੋ, ਇਹ ਪੁਆਇੰਟ ਅੰਡਰਲਾਈਨ ਕਰ ਲਓ ਜੀ, ਇਹ ਤੁਹਾਡੇ ਕੋਲ ਪੁੱਛਿਆ ਜਾਂਦਾ ਹੁੰਦਾ ਹੈ, ਹੜੱਪਾ ਸੱਭਿਅਤਾ ਦੇ ਕਿਹੜਾ ਸਥਾਨ ਕਿੱਥੇ ਹੈ? ਸਿੰਧ ਵਿੱਚ ਬੱਚੇ ਚੁਹੰਦੜੋ ਹੈ। ਠੀਕ ਹੈ ਜੀ। ਮੋਹਿੰਜੋਦੜੋ ਕਿੱਥੇ ਹੈ ਬੱਚੇ? ਲਲਕਾਣਾ ਵਿੱਚ, ਜਾਂ ਜਿਹੜਾ ਆਪਣਾ ਦੂਸਰਾ ਪਾਕਿਸਤਾਨ ਪੰਜਾਬ ਆ ਉਹਦੇ ਵਿੱਚ ਜੀ। ਸਿੰਧ ਵਿੱਚ ਕੀ ਹੈ ਬੱਚੇ? ਚੁਹੰਦੜੋ ਹੈ। ਰਾਜਸਥਾਨ ਵਿੱਚ ਕਾਲੀਬੰਗਾ ਹੈ ਜੀ। ਹਰਿਆਣੇ ਵਿੱਚ ਬੱਚੇ ਮਿਥਾਤਲ ਹੈ ਜੀ, ਬਨਾਵਲੀ ਹੈ ਬੱਚੇ, ਕੁਨਾਲ ਅਤੇ ਰਾਖੜਗਿਰੀ ਰਾਖੀਗੜ੍ਹੀ। ਹਰਿਆਣਾ ਵਿੱਚ ਚਾਰ ਸਥਾਨ ਨੇ ਬੱਚੇ ਹੜੱਪਾ ਸੱਭਿਅਤਾ ਦੇ। ਗੁਜਰਾਤ ਵਿੱਚ ਲੋਥਲ ਹੈ ਜੀ। ਇਹ ਕੁਐਸਚਨ ਤੁਹਾਡੇ ਜਿਹੜਾ ਹੁਣ ਲਾਸਟ ਪੇਪਰ ਹੋਏ ਨੇ ਪੀ ਟ੍ਰਿਪਲ ਐਸ ਬੀ ਵੱਲੋਂ, ਉਹਨਾਂ ਵਿੱਚ ਹਰੇਕ ਦੇ ਵਿੱਚ ਇੱਕ ਇੱਕ ਕੁਐਸਚਨ ਇਸ ਪੈਰੇ ਦੇ ਵਿੱਚੋਂ ਹੈ। ਕਿਸੇ ਵਿੱਚ ਇਹ ਪੁੱਛਿਆ ਗਿਆ ਕਿ ਹੜੱਪਾ ਸੱਭਿਅਤਾ ਦੀ ਖੋਜ ਹੈ ਜਿਹੜੀ ਉਹ ਕਿੱਥੋਂ ਸ਼ੁਰੂ ਹੋਈ ਜੀ? ਠੀਕ ਹੈ ਜੀ। ਤਾਂ ਤੁਸੀਂ ਕਹੋਗੇ ਮੋਹਿੰਜੋਦੜੋ ਨਾਂ ਦੇ ਸਥਾਨ ਤੇ ਖੁਦਾਈ ਕਰਨ ਤੋਂ ਬਾਅਦ ਜੀ। ਕਾਲੀਬੰਗਨ ਕਿੱਥੇ ਹੈ ਜੀ? ਰਾਜਸਥਾਨ ਵਿੱਚ। ਠੀਕ ਹੈ ਜੀ। ਰੰਗਪੁਰ ਅਤੇ ਧੋਲਾਵੀਰਾ ਵੀ ਇਸ ਸੱਭਿਅਤਾ ਦੇ, ਗੁਜਰਾਤ ਵਿੱਚ ਲੋਥਲ, ਰੰਗਪੁਰ, ਧੋਲਾਵੀਰਾ ਵੀ ਬੋਲ ਦਿੰਦੇ ਨੇ ਵਿੱਚ ਇਹਨੂੰ ਢੋਲਾਵੀਰਾ ਵੀ ਬੋਲ ਦਿੰਦੇ ਨੇ। ਪੰਜਾਬ ਵਿੱਚ ਵਿੱਚ ਜਿਹੜਾ ਆਪਣਾ ਰੋਪੜ ਦਾ ਏਰੀਆ ਰੂਪਨਗਰ, ਉੱਥੇ ਦੇ ਸਥਾਨ ਮਿਲੇ ਨੇ ਜੀ। ਕੋਟਲਾ ਨਿਹੰਗ ਖਾਂ, ਸੰਘੋਲ, ਬਾੜਾ ਅਤੇ ਰੋਹੀੜਾ ਇਸ ਸੱਭਿਅਤਾ ਦੇ ਅਵਸ਼ੇਸ਼ ਮਿਲੇ ਨੇ। ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਇਹ ਕਿਉਂ ਕਿਹਾ ਗਿਆ ਵੀ ਐਡੀ ਦੂਰ ਤੱਕ ਫੈਲੀ ਹੋਈ ਹੈ। ਠੀਕ ਹੈ ਜੀ। ਪੰਜਾਬ ਵਿੱਚ ਹੜੱਪਾ ਸੱਭਿਅਤਾ ਸੰਘੋਲ ਲੁਧਿਆਣੇ ਦਾ ਏਰੀਆ 'ਚ। ਠੀਕ ਹੈ ਜੀ। ਉੱਨੀ ਸੌ ਅਠਾਹਠ ਵਿੱਚ ਇਹਦੀ ਖੁਦਾਈ ਕਿਹਨੇ ਸ਼ੁਰੂ ਕਰਵਾਈ ਸੀ ਜੀ? ਐਮ ਐਸ ਤਲਵਾੜ ਅਤੇ ਆਰ ਐਸ ਬਿਸਤ ਦੁਆਰਾ ਕਰਵਾਈ ਗਈ। ਸੰਘੋਲ ਬੱਚੇ ਲੁਧਿਆਣੇ ਵਿੱਚ ਹੈ ਜੀ। ਇਸ ਕਸਬੇ ਦੀ ਖੁਦਾਈ ਉੱਨੀ ਸੌ ਅਠਾਹਠ ਈਸਵੀ ਵਿੱਚ ਐਮ ਐਸ ਤਲਵਾੜ ਅਤੇ ਆਰ ਐਸ ਬਿਸਤ ਦੁਆਰਾ ਕਰਵਾਤੀ ਗਈ ਜੀ। ਇੱਥੇ ਕੀ ਪ੍ਰਾਪਤ ਹੋਇਆ? ਬਰਤਨ ਅਤੇ ਮੂਰਤੀਆਂ ਪ੍ਰਾਪਤ ਹੋਈਆਂ। ਠੀਕ ਹੈ ਜੀ। ਰੋਹੀੜਾ ਬੱਚੇ ਸੰਗਰੂਰ ਜ਼ਿਲ੍ਹੇ ਵਿੱਚ ਸਥਿਤ ਹੈ। ਰੋਹੀੜਾ ਕਿੱਥੇ ਹੈ ਜੀ? ਸੰਗਰੂਰ ਜ਼ਿਲ੍ਹੇ ਵਿੱਚ ਸਥਿਤ ਹੈ ਜੀ। ਇਹਦੀ ਖੁਦਾਈ ਕਦੋਂ ਕਰਾਈ ਗਈ? ਉੱਨੀ ਸੌ ਛਿਹੱਤਰ ਤੋਂ ਸਤੱਤਰ ਦੇ ਵਿੱਚ। ਜਿਹੜੀ ਆਪਣੇ ਕੋਲੇ ਸੰਘੋਲ ਹੈ ਉਹਦੀ ਉੱਨੀ ਸੌ ਅਠਾਹਠ ਵਿੱਚ, ਰੋਹੀੜਾ ਦੀ ਵਿੱਚ ਉੱਨੀ ਸੌ ਛਿਹੱਤਰ ਤੋਂ ਉੱਨੀ ਸੌ ਸਤੱਤਰ ਵਿੱਚ। ਇੱਥੋਂ ਬਰਤਨ ਅਤੇ ਮਿੱਟੀ ਦੇ ਖਿਡੌਣੇ ਵਗੈਰਾ ਪ੍ਰਾਪਤ ਕੀਤੇ ਗਏ। ਠੀਕ ਹੈ ਜੀ। ਸੁਨੇਤ ਵੀ ਲੁਧਿਆਣੇ ਦੇ ਵਿੱਚ ਆਉਂਦਾ ਬੱਚੇ। ਇਹਦੀ ਖੁਦਾਈ ਉੱਨੀ ਸੌ ਤਿਰਾਸੀ ਉੱਨੀ ਸੌ ਚੁਰਾਸੀ ਦੇ ਵਿੱਚ ਹੋਈ। ਤੁਹਾਡੇ ਕੋਲ ਇਹ ਪੁੱਛਿਆ ਜਾ ਸਕਦਾ ਬੱਚੇ ਵੀ ਉਹ ਕਿਹੜੇ ਜ਼ਿਲ੍ਹੇ ਦੇ ਵਿੱਚ ਹੈ। ਠੀਕ ਹੈ ਜੀ। ਕੋਟਲਾ ਨਿਹੰਗ ਖਾਂ ਬੱਚੇ ਆਪਣੇ ਕੋਲੇ ਰੋਪੜ ਜ਼ਿਲ੍ਹੇ ਵਿੱਚ ਹੈ। ਉੱਨੀ ਸੌ ਤਰਵੰਜਾ ਵਿੱਚ ਇਹਦੀ ਖੁਦਾਈ ਕਿਹਦੇ ਦੁਆਰਾ ਕੀਤੀ ਗਈ? ਜਿਹਦੇ ਲਿਖਾਇਆ ਲਿਖਿਆ ਹੋਇਆ ਨਾ ਵੀ ਇਹਦੇ ਦੁਆਰਾ ਕਰਵਾਤੀ ਗਈ, ਉਹਨੂੰ ਅੰਡਰਲਾਈਨ ਕਰ ਲਓ।
ਕੋਟਲਾ ਨਿਹੰਗ ਖਾਂ ਦੀ ਖੁਦਾਈ ਕਿਹਦੇ ਦੁਆਰਾ ਕੀਤੀ ਗਈ ਬੱਚੇ? ਵਾਈ ਡੀ ਸ਼ਰਮਾ ਦੁਆਰਾ, ਠੀਕ ਹੈ ਜੀ। ਉਹ ਤੋਂ ਬਾਅਦ ਬੱਚੇ, ਬਨਾਵਲੀ ਹਰਿਆਣਾ ਪ੍ਰਾਂਤ ਦੇ ਹਿਸਾਰ ਜ਼ਿਲ੍ਹੇ ਵਿੱਚ ਸਥਿਤ ਹੈ ਜੀ। ਇਹਦੀ ਖੁਦਾਈ ਆਰ ਐਸ ਬਿਸ਼ਟ ਦੁਆਰਾ ਕਰਾਈ ਗਈ। ਸੰਘੋਲ ਹੈ ਜਿਹੜਾ ਆਪਣੇ ਕੋਲ ਇੱਕ ਏਰੀਆ ਹੈ ਨਾ, ਆਪਾਂ ਹੁਣੀ ਦੇਖਿਆ ਲੁਧਿਆਣੇ ਦਾ ਸੀ, ਉਹਦੀ ਵੀ ਖੁਦਾਈ ਕਿਹਦੇ ਦੁਆਰਾ ਕਰਾਈ ਗਈ ਬੱਚੇ? ਆਰ ਐਸ ਬਿਸ਼ਟ ਦੁਆਰਾ। ਇੱਥੇ ਮਿਲੇ ਔਜ਼ਾਰ, ਮੈਂ ਗਹਿਣੇ, ਮੂਰਤੀਆਂ ਹੜੱਪਾ ਸਭਿਅਤਾ ਨਾਲ ਮਿਲਦੀਆਂ ਜੁਲਦੀਆਂ ਹਨ। ਹਰਿਆਣਾ ਪ੍ਰਾਂਤ ਵਿੱਚ ਰਾਖੀਗੜ੍ਹੀ, ਮਥਾਤਲ, ਕੁਨਾਲ ਆਦਿ ਤੋਂ ਵੀ ਆਪਣੇ ਕੋਲੇ ਜਾਣਕਾਰੀ ਪ੍ਰਾਪਤ ਹੋਈ ਹੈ। ਇਹ ਫੇਮਸ ਕਿਉਂ ਹੋਇਆ? ਕਈ ਵਾਰ ਤੁਸੀਂ ਦੇਖਿਆ ਨਾ, ਟੀਵੀਆਂ ਦੇ ਵਿੱਚ ਹੁੰਦਾ ਹੈ, ਦਿਖਾਉਂਦੇ ਹੁੰਦੇ ਨੇ ਕਿ ਵੀ ਇੱਕ ਜਗ੍ਹਾ ਹੈ ਜੀ, ਉੱਥੇ ਬਹੁਤ ਵਧੀਆ ਪ੍ਰਬੰਧ ਆ, ਬਹੁਤ ਵਧੀਆ ਮੂਰ ਮਤਲਬ ਕਿ ਜਗ੍ਹਾਵਾਂ ਬਣੀਆਂ ਹੋਈਆਂ ਨੇ, ਕੰਧਾਂ ਵਗੈਰਾ ਬਣਾਤੀਆਂ ਹੋਈਆਂ ਨੇ, ਠੀਕ ਹੈ, ਸੀਵਰੇਜ ਦਾ ਸਿਸਟਮ ਹੈ, ਠੀਕ ਹੈ, ਕਿਲ੍ਹੇ ਬਣਾਤੇ ਹੋਏ ਨੇ। ਤਾਂ ਬੱਚੇ, ਇਹ ਸੱਭਿਅਤਾ ਜਿਹੜੀ ਖਾਸ ਤੌਰ 'ਤੇ ਫੇਮਸ ਇਸ ਕਰਕੇ ਹੋਈ ਕਿ ਇਹਦੇ ਜਿੰਨੇ ਵੀ ਸ਼ਹਿਰ ਮਿਲੇ, ਜਿੰਨੀ ਵੀ ਜਗ੍ਹਾਵਾਂ ਦੇ ਉੱਤੇ ਖੁਦਾਈ ਹੋਈ ਨਾ, ਧਰਤੀ ਦੇ ਨੀਚੇ ਜਿਹੜੀਆਂ ਥਾਵਾਂ ਮਿਲੀਆਂ, ਉਹ ਇੱਕ ਵੱਡੇ ਸ਼ਹਿਰ ਵਾਂਗੂ ਹਰੇਕ ਚੀਜ਼ ਬਹੁਤ ਵਧੀਆ ਢੰਗ ਨਾਲ ਕਰਾਈ ਹੋਈ ਸੀ। ਹੜੱਪਾ ਸੱਭਿਅਤਾ ਆਪਣੀ ਸ਼ਹਿਰੀ ਆਪਣੀ ਸ਼ਹਿਰੀ ਯੋਜਨਾ ਕਰਕੇ ਪ੍ਰਸਿੱਧ ਹੋਈ, ਠੀਕ ਹੈ ਜੀ। ਮੁੱਖ ਰਾਸਤਿਆਂ 'ਤੇ ਘਰਾਂ ਦੇ ਦਰਵਾਜ਼ੇ ਨਹੀਂ ਖੁੱਲ੍ਹਦੇ ਸੀ, ਵੀ ਜਿਹੜੇ ਵੱਡੇ ਰਾਸਤੇ ਸੀ ਉਹਨਾਂ 'ਤੇ ਘਰਾਂ ਦੇ ਦਰਵਾਜ਼ੇ ਨਹੀਂ ਹੁੰਦੇ ਸੀ, ਉਹ ਰਾਸਤਾ ਐਵੇਂ ਸਿੱਧਾ ਰਹਿੰਦਾ ਹੁੰਦਾ ਸੀ, ਠੀਕ ਹੈ ਜੀ। ਨਾਲੀਆਂ ਦਾ ਪ੍ਰਬੰਧ ਬਹੁਤ ਚੰਗਾ ਸੀ ਜੀ, ਠੀਕ ਹੈ ਜੀ। ਮਕਾਨ ਪੱਕੀਆਂ ਇੱਟਾਂ ਤੇ ਲੱਕੜੀ ਦੇ ਬਣੇ ਹੋਏ ਸੀ ਜੀ। ਪੱਥਰ ਦੀ ਵਰਤੋਂ ਬਹੁਤ ਘੱਟ ਹੋਈ ਹੋਈ ਸੀ ਜੀ, ਠੀਕ ਹੈ ਬੱਚੇ। ਹਰੇਕ ਮਕਾਨ ਵਿੱਚ ਇੱਕ ਰਸੋਈ ਤੇ ਇੱਕ ਇਸ਼ਨਾਨ ਘਰ ਹੁੰਦਾ ਸੀ ਜੀ, ਠੀਕ ਹੈ ਜੀ। ਕਈ ਵਾਰ ਵੱਡੇ ਮਕਾਨ ਦੋ ਮੰਜ਼ਲੇ ਵੀ ਹੁੰਦੇ ਸੀ। ਦੇਖੋ ਵੀ ਇਹ ਸੱਭਿਅਤਾ ਕਦੋਂ ਦੀ ਹੈ? ਤਿੰਨ ਸੌ, ਆਪਾਂ ਕਹਿ ਰਹੇ ਤਿੰਨ ਹਜ਼ਾਰ ਸਾਲ ਪਹਿਲਾਂ ਦੀ ਹੈ, ਵੀ ਉਦੋਂ ਵੀ ਲੋਕਾਂ ਨੂੰ, ਮਤਲਬ ਕਿ ਲੋਕਾਂ ਨੂੰ ਇੰਨੀ ਨੌਲੇਜ ਸੀ। ਤਿੰਨ ਹਜ਼ਾਰ ਈਸਵੀ ਪੂਰਬ ਦੀ ਗੱਲ ਹੈ, ਈਸਵੀਆਂ ਵੀ ਨਹੀਂ ਸ਼ੁਰੂ ਹੋਈਆਂ ਤੇ ਉਦੋਂ ਦੀ ਗੱਲ ਕਰਨ ਲੱਗ ਰਹੇ ਨੇ ਉਹ। ਹੜੱਪਾ ਸੱਭਿਅਤਾ ਉਦੋਂ ਦੀ ਹੈ, ਠੀਕ ਹੈ ਜੀ। ਸਿੰਧ ਘਾਟੀ ਦੇ ਬਹੁਤ ਸਾਰੇ ਸਥਾਨਾਂ ਤੇ, ਮਤਲਬ ਇੰਨਾ ਤੁਹਾਨੂੰ ਕੁਛ ਨਹੀਂ। ਲੋਥਲ, ਗੁਜਰਾਤ ਵਿੱਚ ਲੋਥਲ ਇੱਕ ਬੰਦਰਗਾਹ ਹੈ। ਲੋਥਲ ਦਾ ਪੁੱਛਿਆ ਜਾਂਦਾ ਉਹਦੇ 'ਚ, ਲੋਥਲ ਕਿੱਥੇ ਹੈ? ਗੁਜਰਾਤ ਵਿੱਚ ਦੀ ਹੈਗੀ ਕੀ ਹੈ ਬੱਚੇ? ਇੱਕ ਬੰਦਰਗਾਹ ਜੀ, ਠੀਕ ਹੈ ਜੀ। ਇਸ ਵਿੱਚ ਵੱਡਾ ਤੇ ਯੋਜਨਾਬੱਧ ਬੰਦਰਗਾਹ ਤੇ ਜਹਾਜ਼ ਖੜ੍ਹੇ ਕਰਨ ਦਾ ਬੇੜਾ ਸੀ। ਬੰਦਰਗਾਹ ਵਿੱਚ ਉਹ ਸਥਾਨ ਹੁੰਦਾ ਜਿੱਥੇ ਮਤਲਬ ਕਿ ਚੀਜ਼ਾਂ, ਜਿਹੜੇ ਜਹਾਜ਼ਾਂ ਰਾਹੀਂ ਚੀਜ਼ਾਂ ਦਾ ਨਾ ਆਦਾਨ ਪ੍ਰਦਾਨ ਹੁੰਦਾ। ਮੋਹਿੰਜੋਦੜੋ ਵਿੱਚ ਪੁੱਛਿਆ ਜਾਂਦਾ ਵੀ ਸਭ ਤੋਂ ਵੱਡੀ ਚੀਜ਼ ਕੀ ਦੀ ਬੱਚੇ? ਵੱਡਾ ਇਸ਼ਨਾਨ ਘਰ ਸਭ ਤੋਂ ਮਹੱਤਵਪੂਰਨ ਭਵਨ ਹੈ। ਕੁਐਸਚਨ ਸਿੱਧਾ ਸਿੱਧਾ ਪੁੱਛਿਆ ਜਾਂਦਾ ਕਿ ਮੋਹਿੰਜੋਦੜੋ ਵਿੱਚ ਕੀ ਚੀਜ਼ ਸੀ ਖਾਸ ਜੀ, ਤੇ ਇਹਦਾ ਵੱਡਾ ਇਸ਼ਨਾਨ ਘਰ ਹੀ ਸਭ ਤੋਂ ਮਹੱਤਵਪੂਰਨ ਹੈ। ਪੱਕੀਆਂ ਇੱਟਾਂ ਤੇ ਪੌੜੀਆਂ ਨਾਲ ਬਣੇ ਹੋਏ ਬਣਨ ਵਾਲੇ ਪੌੜੀਆਂ ਵਾਲੇ ਤਲਾਅ ਦਾ ਆਕਾਰ, ਇਹਨਾਂ ਆਕਾਰ ਤੁਹਾਨੂੰ ਪੁੱਛਿਆ ਨਹੀਂ ਜਾਂਦਾ। ਜੇ ਤੁਸੀਂ ਪੀ ਸੀ ਐਸ ਵਗੈਰਾ ਦੇਣਾ ਤਾਂ ਤੁਸੀਂ ਇਸ ਪੁਆਇੰਟ ਨੂੰ ਨੋਟ ਕਰ ਸਕਦੇ ਹੋ।
ਕਿ ਜਿਹੜਾ ਤਲਾਅ ਸੀ ਜੀ, ਉਹ ਉਨਤਾਲੀ ਫੁੱਟ ਲੰਬਾ ਸੀ। ਤੁਸੀਂ ਇਹ ਦੇਖ ਲਓ ਵੀ ਵੱਧ ਤੋਂ ਵੱਧ ਕੱਦ ਵਾਲਾ ਬੰਦਾ ਵੀ ਕਿੰਨਾ ਲੰਬਾ ਹੋਊਗਾ, ਵੱਧ ਤੋਂ ਵੱਧ ਅੱਠ ਫੁੱਟ ਹੈ ਨਾ, ਅੱਠ ਚੌਕਾ ਬੱਤੀ, ਠੀਕ ਹੈ, ਅੱਠ ਪੰਜ ਚਾਲੀ। ਦੇਖੋ ਵੀ ਇੱਕ ਲਾਈਨ ਦੇ ਵਿੱਚ ਜੇ ਪੰਜ ਬੰਦੇ ਅੱਠ ਅੱਠ ਫੁੱਟ ਵਾਲੇ ਵੀ ਤੁਸੀਂ ਦੇਖੋ ਨਾ ਰੱਖੋ, ਇੰਨਾ ਵੱਡਾ ਤਲਾਅ ਸੀ, ਠੀਕ ਹੈ। ਤੇਈ ਫੁੱਟ ਚੌੜਾ ਸੀ ਬੱਚੇ, ਅੱਠ ਫੁੱਟ ਡੂੰਘਾ ਸੀ, ਵੀ ਪੂਰੇ ਦਾ ਪੂਰਾ ਪੂਰੀ ਤਰ੍ਹਾਂ ਲੰਬਾ ਬੰਦਾ ਉਹਦੇ ਵਿੱਚ ਪੂਰੀ ਤਰ੍ਹਾਂ ਲੁਕ ਜੂਗਾ, ਠੀਕ ਹੈ ਜੀ। ਇਸ ਇਸ ਦੀਆਂ ਇੱਟਾਂ ਇਸ ਪ੍ਰਕਾਰ ਲੱਗੀਆਂ ਲੱਗੀਆਂ ਹਨ ਕਿ ਪਾਣੀ ਦੁਬਾਰਾ ਅੰਦਰ ਨਹੀਂ ਜਾ ਸਕਦਾ। ਤੇ ਤੁਸੀਂ ਹੁਣ ਦੇਖੋ, ਜੇ ਤੁਸੀਂ ਕੋਈ ਨਾ ਮਤਲਬ ਕਿ ਕੋਠੀ ਵਗੈਰਾ ਵੀ ਪਵਾ ਲਓ, ਦੂਜੇ ਦਿਨ ਤਾਂ ਮਿਸਤਰੀ ਬੁਲਾ ਕੇ ਰੱਖਦੇ ਆਪਾਂ ਕਿ ਵੀ ਭਾਈ ਸਿੱਲ ਆਉਂਦੀ ਇੱਧਰਲੇ ਪਾਸੇ, ਹੈ ਨਾ। ਗੰਦੇ ਪਾਣੀ ਦੇ ਨਿਕਾਸ ਲਈ ਨਾਲਾ ਬਣਿਆ ਹੋਇਆ ਸੀ। ਇਹ ਬੱਚੇ ਇਸ਼ਨਾਨ ਘਰ ਹੈ, ਇਹ ਨਹਾਉਣ ਵਾਲੀ ਥਾਂ ਹੈ, ਐਡੀ ਵੱਡੀ ਬਣਾਤੀ ਹੋਈ ਮੋਹਿੰਜੋਦੜੋ ਵਿੱਚ, ਠੀਕ ਹੈ ਜੀ। ਸਮਾਜਿਕ ਜੀਵਨ ਦੇ ਵਿੱਚ ਬੱਚੇ ਲੋਕਾਂ ਦਾ ਉਹੀ, ਜਦੋਂ ਤੁਹਾਡੇ ਕੋਲ ਸਮਾਜਿਕ ਜੀਵਨ ਆ ਜਾਂਦਾ ਵੀ ਲੋਕ ਰਹਿੰਦੇ ਕਿਵੇਂ ਸੀ, ਕੀ ਕੁਛ ਖਾਂਦੇ ਪੀਂਦੇ ਸੀ। ਕਹਿੰਦੇ ਜੀ ਉਹੀ ਫਲ ਸਬਜ਼ੀਆਂ ਜਿਹੜੇ ਆਪਾਂ ਖਾਂਦੇ ਹਾਂ, ਕਣਕ, ਜਵਾਰ, ਬਾਜਰਾ ਉਹਨਾਂ ਦੇ ਭੋਜਨ ਪਦਾਰਥ ਸੀ ਜੀ। ਮਾਸਾਹਾਰੀ ਭੋਜਨ ਵੀ ਖਾਧਾ ਜਾਂਦਾ ਸੀ। ਕਿਉਂਕਿ ਕਿਉਂ ਬੱਚੇ, ਕਿਉਂ ਕਿਵੇਂ ਪਤਾ ਲੱਗਿਆ? ਮੱਛੀ ਨੂੰ ਫੜਨ ਵਾਸਤੇ ਜਿਹੜਾ ਉਹ ਕਾਂਟਾ ਡੇਗਿਆ ਜਾਂਦਾ ਨਾ, ਡੇਗਦੇ ਹੁੰਦੇ ਨੇ ਨਾ, ਉਹਦੇ ਨਾਲ ਵੀ ਪਤਾ ਲੱਗਿਆ, ਜਾਂ ਫਿਰ ਵੀ ਭੋਜਨ ਵਿੱਚ ਮੱਛੀ ਦੇ ਮੱਛੀਆਂ ਮੱਛੀ ਵੀ ਲੋਕਾਂ ਦੇ ਭੋਜਨ ਦਾ ਅੰਗ ਸੀ। ਸੂਤੀ ਉੱਨੀ ਦੋਵੇਂ ਤਰ੍ਹਾਂ ਦੇ ਕੱਪੜੇ ਪਹਿਨੇ ਜਾਂਦੇ ਸੀ ਜੀ। ਇਸਤਰੀਆਂ ਘੱਗਰੇ ਤੇ ਚੋਲੀਆਂ ਪਹਿਨਦੀਆਂ ਸੀ ਜੀ, ਠੀਕ ਹੈ ਜੀ। ਇਹ ਮੇਨ ਚੀਜ਼ ਸੀ ਬੱਚੇ। ਚੂੜੀਆਂ, ਹਾਰ, ਬਾਲੀਆਂ ਦੀਆਂ ਪਹਿਨੀਆਂ ਜਾਂਦੀਆਂ ਸੀ ਜੀ। ਗਰੀਬ ਲੋਕ ਹੱਡੀਆਂ, ਪੱਕੀ ਹੋਈ ਮਿੱਟੀ ਅਤੇ ਮਣਕਿਆਂ ਦੇ ਬਣੇ ਹੋਏ ਗਹਿਣੇ ਪਹਿਨਦੇ ਸਨ। ਮਰਦ ਕੜੇ, ਕੈਠੇ, ਬਾਲੀਆਂ ਪਹਿਨਦੇ ਸਨ, ਠੀਕ ਹੈ ਜੀ। ਇਹ ਬੱਚੇ ਉੱਥੋਂ ਨਾ ਚੀਜ਼ਾਂ ਮਿਲੀਆਂ ਨੇ, ਸਿੰਧੂ ਘਾਟੀ ਸੱਭਿਅਤਾ ਦੇ ਗਹਿਣੇ ਆ ਮਿਲੇ ਨੇ, ਉਹ ਤੋਂ ਬਾਅਦ ਇਹ ਗੱਲ ਕਹੀ ਗਈ। ਆਰਥਿਕ ਜੀਵਨ ਵਿੱਚ ਉਹੀ ਆ ਗਿਆ ਜੀ ਕਿ ਵੀ ਖੇਤੀਬਾੜੀ ਕਰਨਾ, ਪਸ਼ੂ ਪਾਲਣਾ ਉਹਨਾਂ ਦਾ ਮੁੱਖ ਕਿੱਤਾ ਸੀ ਜੀ। ਵੱਖ-ਵੱਖ ਤਰ੍ਹਾਂ ਦੀਆਂ ਅਨਾਜ, ਸਬਜ਼ੀਆਂ, ਕਪਾਹ ਉਗਾਈ ਜਾਂਦੀ ਸੀ ਜੀ। ਜਨਾਨੀਆਂ ਨੇ ਕਪਾਹ ਦੀ ਜਾਣਕਾਰੀ ਭਾਰਤ ਤੋਂ ਲਈ ਸੀ। ਆਪਣਾ ਭਾਰਤ ਇੰਨਾ ਵੀ ਪਿੱਛੇ ਨਹੀਂ ਹੈ ਨਾ। ਵਾਹੀ ਕੀਤੇ ਹੋਏ ਖੇਤਾਂ ਦੇ ਅਵਸ਼ੇਸ਼ ਕਾਲੀਬੰਗਨ ਤੋਂ ਪ੍ਰਾਪਤ ਹੋਏ ਜੀ, ਠੀਕ ਹੈ ਜੀ, ਕਿ ਖੇਤੀਬਾੜੀ ਦਾ ਢੰਗ ਬੱਚੇ ਅੱਜ ਵਰਗਾ ਹੀ ਸੀ। ਉਹ ਤੋਂ ਬਾਅਦ ਬੱਚੇ ਧਰਮ ਦੀ, ਕਹਿੰਦੇ ਧਰਮ ਦੇ ਜਦੋਂ ਵੀ ਤੁਸੀਂ ਕਿਸੇ ਵੀ ਜਗ੍ਹਾ ਦੀ ਸੱਭਿਅਤਾ ਕਰਨ ਲੱਗੋ ਤਾਂ ਤੁਹਾਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਪਤਾ ਹੋਣੀਆਂ ਚਾਹੀਦੀਆਂ ਨੇ? ਸਥਾਨ ਪਤਾ ਹੋਣਾ ਚਾਹੀਦਾ ਜੀ, ਰਹਿਣਾ ਸਹਿਣਾ ਪਤਾ ਹੋਣਾ ਚਾਹੀਦਾ, ਗਹਿਣਾ ਗੱਟਾ ਪਤਾ ਹੋਣਾ ਚਾਹੀਦਾ, ਧਰਮ ਪਤਾ ਹੋਣਾ ਚਾਹੀਦਾ। ਸ਼ੁਰੂ ਤੋਂ ਮਨੁੱਖ ਧਰਮ ਨੂੰ ਮੰਨਦਾ ਹੈ। ਸੌ ਚੋਂ ਤੁਸੀਂ ਕਹਿ ਸਕਦੇ ਹੋ ਵੀ ਕੋਈ ਨਾ ਕੋਈ ਬੰਦਾ ਤਾਂ ਇਹੋ ਜਿਹਾ ਹੋਊਗਾ ਹੀ, ਠੀਕ ਹੈ। ਵੈਸੇ ਤਾਂ ਪੰਜਾਹ ਪਰਸੈਂਟ, ਪਰ ਆਪਾਂ ਕਹਿੰਦੇ ਕਿ ਚਲੋ ਘੱਟ ਲੈ ਕੇ ਚੱਲਦੇ ਹਾਂ, ਹਨਾ। ਤੇ ਕਹਿੰਦੇ ਸਿੰਧੂ ਘਾਟੀ ਸੱਭਿਅਤਾ ਦੇ ਵੱਖ-ਵੱਖ ਸਥਾਨਾਂ ਤੋਂ ਪ੍ਰਾਪਤ ਹੋਈਆਂ ਪੱਕੀ ਮਿੱਟੀ ਦੀਆਂ ਮੂਰਤੀਆਂ ਤੋਂ ਪਤਾ ਲੱਗਦਾ ਲੋਕ ਮਾਤਾ ਦੇਵੀ ਦੀ ਪੂਜਾ ਕਰਦੇ ਸਨ, ਠੀਕ ਹੈ। ਜੇ ਆਹ ਮੂਰਤੀ ਨਾ ਜਿਹੜੀ ਤੁਹਾਨੂੰ ਇੰਨੀ ਸਿੰਪਲ ਜਿਹੀ ਦਿਖਣ ਲੱਗ ਰਹੀ ਹੈ, ਇਹ ਬਹੁਤ ਖਾਸ ਮਹੱਤਤਾ ਰੱਖਦੀ ਹੈ। ਪੁੱਛਿਆ ਜਾਂਦਾ ਹੁੰਦਾ ਜੇ ਸਿੰਧੂ ਘਾਟੀ ਸੱਭਿਅਤਾ ਵਿੱਚ ਕੀ ਮਿਲਿਆ? ਮਾਤਾ ਦੇਵੀ ਦੀ ਪੂਜਾ ਹੁੰਦੀ ਸੀ, ਮਤਲਬ ਉਹਦੀ ਮੂਰਤੀ ਮਿਲੀ ਸੀ। ਠੀਕ ਹੈ ਜੀ। ਕੁਝ ਮੁਦਰਾ ਮਿਲੀਆਂ ਨੇ ਜਿਹਦੇ ਵਿੱਚ ਇੱਕ ਜੋਗੀ ਮੁਦਰਾ ਵਿੱਚ ਇੱਕ ਮਨੁੱਖ ਤਪੱਸਿਆ ਕਰਦਾ ਜਾਨਵਰਾਂ ਨਾਲ ਘਿਰਿਆ ਹੋਇਆ ਦਿਖਾਇਆ ਗਿਆ ਹੈ। ਉਸਨੂੰ ਪਸ਼ੂਪਤੀ ਕਿਹਾ ਗਿਆ ਹੈ, ਜੋ ਭਗਵਾਨ ਸ਼ਿਵ ਦਾ ਨਾਂ ਹੈ। ਠੀਕ ਹੈ, ਮਤਲਬ ਪਸ਼ੂਪਤੀ ਦੀ ਵੀ ਪੂਜਾ ਹੁੰਦੀ ਸੀ ਜੀ। ਠੀਕ ਹੈ ਜੀ। ਕੁਝ ਮੁਦਰਾਵਾਂ ਉੱਤੇ ਬਲਦ ਦੇ ਚਿੱਤਰ ਵੀ ਹੈਗੇ ਸੀ ਜੀ। ਪਿੱਪਲ ਦੇ ਦਰਖਤ ਨੂੰ ਪਵਿੱਤਰ ਮੰਨਿਆ ਜਾਂਦਾ ਸੀ, ਆਪਾਂ ਹੁਣ ਉਹਨੂੰ ਡਰਾਵਣਾ ਮੰਨਦੇ ਹਾਂ, ਹੈ ਨਾ। ਕਲਾ ਤੇ ਲਿਪੀ ਬੱਚੇ, ਉੱਥੇ ਚੀਜ਼ਾਂ ਮਤਲਬ ਕਿ ਅਲੱਗ-ਅਲੱਗ ਤਰ੍ਹਾਂ ਦੀਆਂ ਮਿਲੀਆਂ, ਖਿਡੌਣੇ ਮਿਲੇ, ਪੱਥਰ ਮਿਲੇ, ਮੂਰਤੀਆਂ ਮਿਲੀਆਂ। ਠੀਕ ਹੈ ਜੀ। ਤਾਂ ਮਤਲਬ ਉੱਥੋਂ ਲੋਕਾਂ ਦੇ ਕੋਲੇ ਕਲਾ ਹੈਗੀ ਸੀ। ਮਹਿੰਜੋਦੜੋ ਤੋਂ ਪ੍ਰਾਪਤ ਹੋਈ ਕਾਸੇ ਦੀ, ਆਹ ਪੁਆਇੰਟ ਅੰਡਰ ਲਾਈਨ ਕਰੋ ਜੀ। ਮਹਿੰਜੋਦੜੋ ਤੋਂ ਮਿਲੀ ਨੱਚਣ ਵਾਲੀ, ਨੱਚਦੇ ਹੋਏ ਆਕਾਰ ਦੀ ਮੂਰਤੀ ਹੈ ਜੀ। ਕਿਸੇ ਦੀ ਨਾ ਇੱਕ ਮੂਰਤੀ ਮਿਲੀ ਤੀ ਉੱਥੇ, ਉਹ ਜਿਹੜੀ ਆਪਾਂ ਕਹਿੰਦੇ ਨਟਰਾਜ ਦੀ ਆਪਣੇ ਕੋਲ ਜਮੈਟਰੀ ਹੁੰਦੀ ਜਿਹੇ ਜਿਹੀ ਉਹਦੇ 'ਤੇ ਸ਼ੇਪ ਬਣੀ ਹੋਈ ਹੁੰਦੀ ਸੀ, ਉਵੇਂ ਬੱਚੇ ਇੱਕ ਮੂਰਤੀ ਮਿਲੀ ਸੀ, ਉਹ ਕਾਸੇ ਦੀ ਬਣੀ ਹੋਈ ਸੀ। ਠੀਕ ਹੈ ਜੀ। ਉਹ ਇਹ ਕੁਐਸਚਨ ਆਉਂਦਾ ਹੁੰਦਾ ਜੇ ਉਹ ਮੂਰਤੀ ਕਿਹੜੀ ਧਾਤ ਦੀ ਬਣੀ ਹੋਈ ਸੀ ਤੇ ਉਹਦੀ ਕਿਹੜੀ ਮੁਦਰਾ ਸੀ, ਤਾਂ ਤੁਸੀਂ ਕਹੋਗੇ ਜੀ ਕਾਸੇ ਦੀ ਬਣੀ ਹੋਈ ਸੀ ਤੇ ਨਿਰਤਕੀ ਨੱਚਣ ਦੀ, ਨੱਚਦੇ ਹੋਏ ਦੀ ਮੂਰਤੀ ਸੀ। ਠੀਕ ਹੈ ਜੀ। ਇੱਕ ਪੁਜਾਰੀ ਦਾ ਕਿਸੇ ਰਾਜੇ ਦਾ ਪੱਥਰ ਬਣਿਆ ਹੋਇਆ ਸਿਰ ਵਿੱਚ ਹੋਇਆ ਸਿਰ, ਜਿਸ ਵਿੱਚ ਉਸਦੀ ਦਾੜ੍ਹੀ ਵੀ ਦਿਖਾਈ ਗਈ ਹੈ। ਸਿਰ ਉੱਪਰ ਇੱਕ ਪੱਟੀ ਬੰਨ੍ਹੀ ਹੋਈ ਹੈ, ਇੱਕ ਮਰਦ ਦਾ ਧੜ ਜਿਸ ਵਿੱਚ ਹੱਥ ਪੈਰ ਚੱਲ ਸਕਦੇ ਹਨ। ਕਲਾ ਦੀਆਂ ਆਹ ਮੂਰਤੀ ਹੈ ਜੀ, ਆਹ ਮੂਰਤੀਆਂ ਦੇਖੋ, ਮਹਿੰਜੋਦੜੋ ਵਿਖੇ ਪ੍ਰਾਪਤ ਹੋਈ ਕਾਸੇ ਦੀ ਬਣੀ ਨਰਤਕੀ ਮੂਰਤੀ ਆ ਪਈ ਹੈ। ਤੇ ਇੱਧਰਲੇ ਪਾਸੇ ਕੀ ਹੈ ਜੀ? ਜੋਗੀ ਦੀ ਪੱਥਰ ਦੀ ਬਣੀ ਹੋਈ ਮੂਰਤੀ ਹੈ ਜੀ। ਠੀਕ ਹੈ ਜੀ। ਤੇ ਜਿਹੜੇ ਚੀਜ਼ਾਂ ਹੁਣ ਇਹ ਸਾਰੀਆਂ ਚੀਜ਼ਾਂ ਆਪਾਂ ਉਹ ਦੱਸੀਆਂ ਜਿਹੜੀਆਂ ਆਪਾਂ ਦੇਖ ਸਕਦੇ ਸੀ। ਜਿਹੜੀ ਉਹਨਾਂ ਦੀ ਲਿਖਤੀ ਸੀ ਬੱਚੇ, ਲਿਪੀ ਸੀ, ਉਹ ਆਪਾਂ ਤੋਂ ਅੱਜ ਤੱਕ ਨਹੀਂ ਪੜ੍ਹੀ ਗਈ। ਤੇ ਪਿੱਛੇ ਜੇ ਨਾ ਰਿਵਾਰਡ ਵੀ ਰੱਖਿਆ ਗਿਆ ਸੀ, ਜੇ ਕੋਈ ਬੰਦਾ ਪੜ੍ਹ ਸਕਦਾ ਨਾ, ਉਹਨੂੰ ਡੇਢ ਲੱਖ, ਪਤਾ ਨਹੀਂ ਦੋ ਲੱਖ ਰੁਪਇਆ ਪ੍ਰਾਈਜ਼ ਜਿਹੜਾ ਉਹ ਅਨਾਉਂਸ ਕੀਤਾ ਗਿਆ ਸੀ ਵੀ ਜੇ ਉਸ ਭਾਸ਼ਾ ਨੂੰ ਪੜ੍ਹ ਸਕਦਾ। ਇਹ ਬੱਚੇ ਪਸ਼ੂਪਤੀ ਦੀ ਮੂਰਤੀ ਹੈ, ਦੇਖੋ ਜਾਨਵਰ ਨੇ ਆਲੇ ਦੁਆਲੇ, ਠੀਕ ਹੈ, ਵਿਚਾਲੇ ਇੱਕ ਜੋਗੀ ਜਿਵੇਂ ਮਤਲਬ ਕਿ ਜਾਂ ਤੁਸੀਂ ਕਹਿ ਦਿਓ ਸਾਧ ਤਪੱਸਿਆ ਕਰਦਾ ਹੁੰਦਾ, ਉਵੇਂ ਬੈਠੇ। ਠੀਕ ਹੈ ਜੇ। ਇਹ ਸੱਭਿਅਤਾ ਖਤਮ ਕਿਵੇਂ ਹੋ ਗਈ? ਉਂਝ ਤਾਂ ਕੋਈ ਬੱਚੇ ਮੇਨ ਕੋਈ ਇਹਦਾ ਠੋਸ ਢੰਗ ਨਹੀਂ ਪਤਾ ਲੱਗਿਆ। ਕਹਿੰਦੇ ਬਾਕੀ ਇਹ ਗੱਲ ਹੋਈ, ਕਹਿੰਦੇ ਵੀ ਨੇੜੇ ਨੇੜੇ ਨਦੀਆਂ ਕਰਕੇ ਹੜ੍ਹ ਆਉਣ ਲੱਗ ਗਏ, ਤਾਂ ਕਰਕੇ ਵੀ ਇਹਦਾ ਪਤਨ ਹੋ ਗਿਆ। ਠੀਕ ਹੈ ਜੀ। ਸਰਸਵਤੀ ਦੇ ਸੁੱਕ ਜਾਣ ਕਰਕੇ ਵੀ ਹੋ ਗਿਆ ਜੀ। ਠੀਕ ਹੈ ਜੀ। ਪੰਦਰਾਂ ਸੌ ਈਸਵੀ ਪੂਰਬ ਦੇ ਲਗਭਗ ਇਸ ਸੱਭਿਅਤਾ ਦਾ ਪੂਰੀ ਤਰ੍ਹਾਂ ਅੰਤ ਹੋ ਗਿਆ। ਠੀਕ ਹੈ ਜੀ। ਉਹ ਤੋਂ ਬਾਅਦ ਬੱਚੇ ਪ੍ਰਫੁੱਲਤ ਹੋਈਆਂ ਸਾਰੀਆਂ ਪ੍ਰਾਚੀਨ ਸੱਭਿਅਤਾਵਾਂ ਨਦੀਆਂ ਦੇ ਕੰਢਿਆਂ ਤੇ ਹੋਈਆਂ ਸੀ। ਪੁਰਾਣੀ ਸੱਭਿਅਤਾ ਵਿੱਚ ਸਭ ਤੋਂ ਪੁਰਾਣੀ ਸੱਭਿਅਤਾ ਸਿੰਧੂ ਘਾਟੀ ਸੱਭਿਅਤਾ, ਹੜੱਪਾ ਸੱਭਿਅਤਾ, ਸਿੰਧ ਸਰਸਵਤੀ ਸੱਭਿਅਤਾ ਕਿਹਾ ਜਾਂਦਾ ਹੈ ਜੀ। ਮਹੱਤਵਪੂਰਨ ਸ਼ਹਿਰ ਵਿੱਚ ਮੋਹਨਜੋਦੜੋ, ਹੜੱਪਾ, ਲੋਥਲ, ਕਾਲੀਬੰਗਨ ਆਦਿ ਸਨ ਸੀ ਜੀ।
ਠੀਕ ਹੈ ਜੀ। ਮੇਨ ਚੀਜ਼ ਕੀ ਤੀ ਜੀ ਕਿ ਇੱਥੇ ਦੇ ਇਸ਼ਨਾਨ ਘਰ ਪ੍ਰਸਿੱਧ ਸੀ ਜੀ, ਪੱਕਾ ਪ੍ਰਬੰਧ ਸੀ ਬੱਚੇ ਨਾਲੀਆਂ ਗਲੀਆਂ ਦਾ, ਠੀਕ ਹੈ ਜੀ। ਤੇ ਉਹਦੇ ਤੋਂ ਬਾਅਦ 'ਚ ਮਾਤਾ ਦੀ ਪੂਜਾ ਕਰਦੇ ਸੀ ਜੀ। ਇੱਕ ਇਹਨਾਂ ਨੂੰ ਕਾਸੇ ਦੀ ਮੂਰਤੀ ਮਿਲੀ ਸੀ ਨੱਚਣ ਵਾਲੀ ਸਥਿਤੀ ਦੇ ਵਿੱਚ, ਇੱਕ ਇਹਨਾਂ ਨੂੰ ਪਸ਼ੂਪਤੀ ਦੀ ਮੂਰਤੀ ਮਿਲੀ ਸੀ ਜੀ, ਇੱਕ ਇਹਨਾਂ ਨੂੰ ਸਾ ਮਤਲਬ ਕਿ ਇੱਕ ਹੋਰ ਮੂਰਤੀ ਮਿਲੀ ਸੀ ਜਿਹਦੇ ਵਿੱਚੋਂ ਇੱਕ ਬੰਦਾ ਬੈਠਿਆ ਜਾਏ, ਹੈ ਨਾ। ਤਾਂ ਪੰਦਰਾਂ ਸੌ ਈਸਵੀ ਵਿੱਚ ਬੱਚੇ ਇਸ ਮੂ ਇਸ ਸੱਭਿਅਤਾ ਦਾ ਪਤਨ ਹੋ ਗਿਆ ਜੀ। ਇਹ ਸੀ ਤੁਹਾਡੀ ਅੱਜ ਦੀ ਐਸ ਐਸ ਟੀ ਦੀ ਕਲਾਸ, ਜਿਹਦੇ ਵਿੱਚ ਆਪਾਂ ਪੜ੍ਹਿਆ ਜੀ ਹੜੱਪਾ ਸੱਭਿਅਤਾ। ਮਿਲਦੇ ਆ ਨਵੀਂ ਕਲਾਸ ਦੇ ਵਿੱਚ ਜੀ। ਜੈ ਭੀਮ, ਜੈ ਭਾਰਤ ਜੀ ਸਾਰਿਆਂ ਨੂੰ।